ਜਿਹੜੀਆਂ ਔਰਤਾਂ ਆਪਣੇ ਪੇਕਿਆਂ ਦੀ ਸਿਫਤਾਂ ਕਰਦੀਆਂ ਨੇ ਤੇ ਆਪਣੇ ਸਹੁਰਿਆਂ ਦੀਆਂ ਚੀਜ਼ਾਂ ਉਹਨਾਂ ਨੂੰ ਚੰਗੀਆਂ ਨਹੀਂ ਨਾ ਲੱਗਦੀਆਂ, ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖ ਲੈਣ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਬੁੜੀਆਂ ਦੀ, ਜਿਹੜੀਆਂ ਸਾਰੀ ਜ਼ਿੰਦਗੀ ਮਾਪਿਆਂ ਦੀ ਤਾਰੀਫ ਕਰਦੀਆਂ ਰਹਿੰਦੀਆਂ ਨੇ, ਉਹੀ ਘਰ ਚੰਗਾ ਹੈ, ਉੱਥੇ ਦੇ ਪੱਖੇ ਚੰਗੇ ਨੇ, ਉੱਥੇ ਦੇ ਏਸੀ ਚੰਗੇ ਨੇ, ਉੱਥੇ ਦੀ ਹਵਾ ਚੰਗੀ ਹੈ। ਤੁਹਾਡੇ ਮਾਪਿਆਂ ਦੇ ਘਰ ਹੀ ਸਾਰਾ ਕੁਝ ਚੰਗਾ, ਸਸੁਰਾਲ 'ਚ ਸਾਰਾ ਕੁਝ ਹੀ ਗੰਦਾ ਹੈ। ਚਾਰ ਦਿਨ ਮਾਪਿਆਂ ਘਰ ਰਹਿਣ ਚਲੇ ਜਾਓ, ਭਰਾਵਾਂ ਦੇ ਮੂੰਹ ਐਡੇ ਹੋ ਜਾਂਦੇ ਨੇ, ਭਰਜਾਈਆਂ ਦੇ ਤੇ ਪਹਿਲੇ ਹੀ ਟੇਢੇ ਹੁੰਦੇ ਨੇ।
ਸਹੀ ਗੱਲ। ਹਾਂ।
ਮਾਪੇ ਹਮੇਸ਼ਾ ਵਿਆਹ ਤੋਂ ਪਹਿਲੇ ਹੀ ਕੁੜੀਆਂ ਨੂੰ ਫੱਬਦੇ ਨੇ, ਜਦੋਂ ਵਿਆਹੀਆਂ ਜਾਂਦੀਆਂ ਨੇ ਉਦੋਂ ਸਹੁਰਿਆਂ ਦੀਆਂ ਹੋ ਜਾਂਦੀਆਂ ਨੇ। ਜਿਹੜੇ ਤੁਹਾਨੂੰ ਵਿਆਹ ਲਿਆਏ ਨੇ ਨਾ, ਉਹ ਐਡੇ ਮਾੜੇ ਵੀ ਨਹੀਂ ਹੈ।
ਕਿਆ ਬਾਤ।
ਉਹਨਾਂ ਦਾ ਬਣਾ ਕੇ ਰੱਖੂਗੀਆਂ ਤੇ ਤੁਹਾਨੂੰ ਚੰਗੇ ਲੱਗਣਗੇ।
ਐਡੇ ਮਾੜੇ
ਚਾਰ ਦਿਨ ਹੁਣ ਤੁਸੀਂ ਪਿੱਛੇ ਰਹਿਣ ਨਹੀਂ ਜਾ ਸਕਦੀਆਂ। ਤੁਸੀਂ ਜਿਹੜੀ ਗੱਲਬਾਤ ਸੋਚ ਕੇ ਜਾਓਗੇ, ਉਹ ਪਿੱਛੇ ਹੋਣੀ ਕੋਈ ਨਹੀਂ। ਹੁਣ ਭਰਜਾਈਆਂ ਆ ਗਈਆਂ ਨੇ, ਉਦੋਂ ਭਰਾ ਵਿਆਹੇ ਕੋਈ ਨਹੀਂ ਸੀ ਹੈ, ਉਦੋਂ ਇਸ ਵਾਸਤੇ ਤੁਹਾਡੀ ਹਕੂਮਤ ਚੱਲਦੀ ਸੀ। ਹੁਣ ਜਿਹੜੇ ਘਰ ਦੀ ਹਕੂਮਤ ਤੁਹਾਡੇ ਤੇ ਚੱਲਦੀ ਹੈ ਨਾ, ਰਾਣੀਆਂ ਮਹਾਰਾਣੀਆਂ ਆਪਣੇ ਬੰਦੇ ਦੇ ਘਰ ਦੀਆਂ ਬਣ ਕੇ ਬੈਠੀਆਂ ਹੋ। ਪਿੱਛੇ ਨਾ ਜਾਇਓ, ਭਰਜਾਈਆਂ ਦੇ ਦੇ ਨਾਲ ਟੱਕਰੇ ਹੋ ਗਏ ਤੇ ਪਿੱਛੇ ਜਿਹੜਾ ਚਾਰ ਦਿਨ ਜਾ ਕੇ ਰਹਿਣਾ ਜੇ, ਉਹ ਵੀ ਹਿਸਾਬ ਬਣ ਜਾਏਗਾ।
ਸਹੀ ਗੱਲ।
ਇਸ ਲਈ ਜਿਹੜੇ ਵਿਆਹ ਲਿਆਏ ਨੇ ਨਾ, ਉਹਨਾਂ ਦੀਆਂ ਬਣ ਕੇ ਰਵੋ, ਉਸੇ ਘਰ ਨੂੰ ਹਜ਼ਮ ਕਰਨਾ ਸਿੱਖੋ।
ਦੇਖਿਆ, ਸਹੁਰੇ ਐਨੇ ਵੀ ਨਹੀਂ ਮਾੜੇ ਹੁੰਦੇ ਜਿੰਨੇ ਕਿ ਤੁਸੀਂ ਸਮਝਦੀਆਂ ਹੋ। ਇੱਕ ਵਾਰ ਉਹਨਾਂ ਨਾਲ ਪਿਆਰ ਪਾ ਕੇ ਤਾਂ ਦੇਖੋ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ।